ਹਾਲੇਲੂਇਆ। ਮੇਰਾ ਪਰਮੇਸ਼ਰ ਆਪਣੇ ਤੇਜ ਦੇ ਵਿੱਚ, ਕਿਹਦੇ ਵਿੱਚ? ਆਪਣੇ ਤੇਜ ਦੇ ਵਿੱਚ ਤੇ ਆਪਣੇ ਧਨ ਦੇ ਅਨੁਸਾਰ ਤੁਹਾਡੀ ਹਰ ਇੱਕ ਥੋੜ ਨੂੰ ਮਸੀਹ ਯਿਸੂ ਦੇ ਵਿੱਚ ਸੰਪੂਰਨ ਕਰੇਗਾ। ਤੁਹਾਡੀ ਹਰ ਇੱਕ ਥੋੜ ਨੂੰ ਕਾਹਦੇ ਵਿੱਚ ਸੰਪੂਰਨ ਕਰੇਗਾ? ਮਸੀਹ ਯਿਸੂ ਦੇ ਵਿੱਚ, ਹੋਰ ਕਿਸੇ ਦੇ ਵਿੱਚ ਨਹੀਂ। ਹਾਲੇਲੂਇਆ। ਜੇ ਸਾਡੇ ਕੋਲ ਅੱਜ ਕਿਸੇ ਵੀ ਚੀਜ਼ ਦੀ ਥੋੜ ਆ, ਧਨ ਦੀ ਥੋੜ ਹੈ, ਕੋਈ ਸਾਡੇ ਕੋਲ ਬਰਕਤ ਨਹੀਂ ਠਹਿਰਦੀ, ਸਾਡੀ ਰਸੋਈ ਦੇ ਵਿੱਚ ਬਰਕਤ ਨਹੀਂ ਠਹਿਰਦੀ। ਹਾਲੇਲੂਇਆ। ਤਾਂ ਵਚਨ 'ਚ ਲਿਖਿਆ, ਪਰਮੇਸ਼ਰ ਤੁਹਾਡੀ ਹਰ ਇੱਕ ਥੋੜ ਨੂੰ ਮਸੀਹ ਯਿਸੂ ਦੇ ਵਿੱਚ ਸੰਪੂਰਨ ਕਰੇਗਾ। ਮਸੀਹ ਦੇ ਵਿੱਚ ਉਹ ਸੰਪੂਰਨ ਕਰੇਗਾ। ਹਾਲੇਲੂਇਆ। ਉਹ ਤੁਹਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰੇਗਾ, ਪਰ ਯਿਸੂ ਮਸੀਹ ਦੇ ਵਿੱਚ, ਜੇ ਯਿਸੂ ਦੇ ਵਿੱਚ। ਹਾਲੇਲੂਇਆ। ਕਿ ਖੁਦਾ ਬਰਕਤ ਦੇਣਾ ਚਾਹੁੰਦਾ ਆਪਣੇ ਲੋਕਾਂ ਨੂੰ। ਤਾਂ ਵਚਨ 'ਚ ਲਿਖਿਆ, ਇੱਕ ਵਿਧਵਾ ਔਰਤ ਪਰਮੇਸ਼ਰ ਦੇ ਜਨ ਦੇ ਕੋਲ, ਹਾਲੇਲੂਇਆ, ਇੱਕ ਵਿਧਵਾ ਔਰਤ ਪਰਮੇਸ਼ਰ ਦੇ ਜਨ ਦੇ ਕੋਲ ਗਈ, ਅਲੀਸਾ ਨਬੀ ਦੇ ਕੋਲ। ਉਹਨੂੰ ਕਹਿਣ ਲੱਗੀ ਕਿ ਸਵਾਮੀ ਜੀ ਵੇਖ, ਮੇਰਾ ਪਤੀ ਤੇ ਤੇਰਾ ਸੇਵਕ ਦਾਸ ਉਹ ਮਰ ਗਿਆ। ਹਾਲੇਲੂਇਆ। ਤਾਂ ਹੁਣ ਜਿਹੜੇ ਕਰਜ਼ਦਾਰ ਨੇ ਉਹ ਮੇਰੇ ਬੱਚਿਆਂ ਨੂੰ ਲੈਣ ਵਾਸਤੇ ਆਏ, ਜਿਨ੍ਹਾਂ ਦਾ ਅਸੀਂ ਕਰਜ਼ਾ ਦੇਣਾ। ਉਹ ਚਾਹੁੰਦੇ ਆ ਕਿ ਮੇਰੇ ਬੱਚੇ ਜਾ ਕੇ ਤੇ ਉਹਨਾਂ ਦੀ ਗੁਲਾਮੀ ਕਰਨ ਤੇ ਉਹਨਾਂ ਦਾ ਕਰਜ਼ ਭਰਨ। ਤੇ ਤੂੰ ਸਵਾਮੀ ਜੀ ਜਾਣਦਾ ਆ ਕਿ ਮੇਰਾ ਪਤੀ ਕਿੱਦਾਂ ਤੇਰੇ ਨਾਲ, ਪਰਮੇਸ਼ਰ ਦੇ ਨਾਲ ਵਫਾਦਾਰੀ ਦੇ ਨਾਲ ਚੱਲਦਾ ਰਿਹਾ, ਪਰ ਹੁਣ ਉਹ ਕਰਜ਼ਦਾਰ ਜਿਹੜੇ ਨੇ ਮੇਰੇ ਬੱਚਿਆਂ ਨੂੰ ਖੜ ਕੇ ਤੇ ਗੁਲਾਮੀ ਵਿੱਚ ਪਾਉਣਾ ਚਾਹੁੰਦੇ ਆ। ਔਰ ਐਲੀਸਾ ਨਬੀ ਨੇ ਕਿਹਾ ਕਿ ਤੂੰ ਕੀ ਚਾਹੁੰਦੀ ਕਿ ਮੈਂ ਤੇਰੇ ਲਈ ਕਰਾਂ? ਤੇਰੇ ਕੋਲ ਘਰ ਵਿੱਚ ਕੀ ਆ? ਕਹਿੰਦੀ ਮੇਰੇ ਕੋਲ ਤੇ ਘਰ ਦੇ ਵਿੱਚ ਸਿਰਫ ਇੱਕ ਕੁੱਪੀ ਤੇਲ ਦੀ ਹੈ, ਉਹ ਵੀ ਕੁੱਪੀ ਦੇ ਵਿੱਚ ਥੋੜਾ ਜਿਹਾ, ਕਿੰਨਾ ਤੇਲ ਆ? ਥੋੜਾ ਜਿਹਾ। ਔਰ ਪਰਮੇਸ਼ਰ ਦੇ ਜਨ ਨੇ ਕਿਹਾ ਕਿ ਤੂੰ ਉਹ ਤੇਲ ਲੈ ਔਰ ਆਪਣੇ ਆਂਢ ਗੁਆਂਢ ਆਪਣੇ ਬੱਚਿਆਂ ਨੂੰ ਕਹਿ ਸਭਨਾਂ ਦੇ ਕੋਲੋਂ ਖਾਲੀ ਭਾਂਡੇ ਮੰਗ। ਹਾਲੇਲੂਇਆ। ਉਹ ਭਾਂਡੇ ਥੋੜੇ ਜਿਹੇ ਨਾ ਹੋਣ। ਇੱਕ ਵਚਨ ਚ ਲਿਖਿਆ, ਉਹਨੇ ਪਰਮੇਸ਼ਰ ਦੇ ਦਾਸ ਦੀ ਆਵਾਜ਼ ਨੂੰ ਸੁਣਿਆ, ਉਹਨੇ ਥੋੜਾ ਜਿਹਾ ਤੇਲ ਲਿਆ, ਆਪਣੇ ਬੱਚਿਆਂ ਨੂੰ ਭੇਜਿਆ, ਬਹੁਤ ਸਾਰੇ ਭਾਂਡੇ ਲੈ ਕੇ, ਉਹ ਭਾਂਡੇ ਲੈ ਕੇ ਆਏ। ਉਹ ਤੇਲ ਜਿਹੜਾ ਕੁੱਪੀ ਦਾ ਤੇਲ, ਉਹ ਭਾਂਡਿਆਂ 'ਚ ਲੱਦ ਗਈ, ਭਾਂਡੇ ਭਰਦੇ ਗਏ, ਇੱਕ ਭਾਂਡੇ ਤੋਂ ਦੂਜੇ ਭਾਂਡੇ ਵਿੱਚ, ਦੂਜੇ ਭਾਂਡੇ ਤੋਂ ਤੀਜੇ ਭਾਂਡੇ ਵਿੱਚ, ਇਸ ਤਰ੍ਹਾਂ ਕਰਕੇ ਉਹਨੇ ਸਾਰੇ ਭਾਂਡੇ ਜਿਹੜੇ ਤੇਲ ਦੇ ਨਾਲ ਭਰ ਲਏ। ਹੁਣ ਉਹ ਕੁੱਪੀ ਦੇ ਵਿੱਚ ਤੇਲ ਥੋੜਾ ਜਿਹਾ, ਤਾਂ ਉਹਦੇ ਵਿੱਚ ਬਰਕਤ ਕਿੱਥੋਂ ਆ ਗਈ? ਪਰਮੇਸ਼ਰ ਨੇ ਪਾ ਦਿੱਤੀ ਜਦੋਂ ਉਹਦੇ ਦਾਸ ਨੇ ਉਹਨੂੰ ਆਗਿਆ ਦਿੱਤੀ। ਹਾਲੇਲੂਇਆ। ਪਰਮੇਸ਼ਰ ਆਪਣੇ ਦਾਸਾਂ ਦੇ ਦੁਆਰਾ ਆਸ਼ੀਸ਼ ਦਿੰਦਾ ਹੈ, ਬਰਕਤ ਦਿੰਦਾ। ਥੋੜੇ ਜਿਹੇ ਨੂੰ ਵੀ ਕੀ ਕਰ ਦਿੰਦਾ? ਬਹੁਤੇ ਵਿੱਚ ਬਦਲ ਦਿੰਦਾ। ਤੇ ਵਚਨ 'ਚ ਲਿਖਿਆ, ਉਹਨੇ ਸਾਰੇ ਆਪਣੇ ਭਾਂਡੇ ਭਰ ਲਏ ਤੇ ਫਿਰ ਅਲੀਸਾ ਦੇ ਕੋਲ ਗਈ ਤੇ ਕਹਿੰਦੀ, ਸਵਾਮੀ ਜੀ, ਮੈਂ ਸਾਰੇ ਭਾਂਡੇ ਭਰ ਲਏ। ਤੇ ਉਹਨੇ ਕੀ ਕਿਹਾ? ਉਹਨੇ ਆਖਿਆ, ਇਹ ਤੇਲ ਹੁਣ ਜਾ ਕੇ ਤੇ ਵੇਚ ਤੇ ਆਪਣਾ ਕਰਜ਼ ਭਰ ਦੇ। ਜਿਹੜੇ ਕਰਜ਼ਦਾਰ ਤੇਰੇ ਮੁੰਡਿਆਂ ਨੂੰ, ਤੇਰੇ ਬੱਚਿਆਂ ਨੂੰ ਫੜ ਕੇ ਗੁਲਾਮੀ ਵਿੱਚ ਰੱਖਣਾ ਚਾਹੁੰਦੇ ਸੀ, ਉਹਨਾਂ ਦਾ ਕਰਜ਼ ਭਰ ਤੇ ਬਾਕੀ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰ। ਹਾਲੇਲੂਇਆ। ਇੱਥੇ ਖੁਦਾ ਦੇ ਦਾਸ ਦੇ ਵਚਨ ਦੇ ਅਨੁਸਾਰ ਜੋ ਪਰਮੇਸ਼ਰ ਨੇ ਉਹਦੇ ਮੂੰਹ ਦੇ ਵਿੱਚ ਪਾਏ, ਉਸ ਵਚਨ ਦੇ ਦੁਆਰਾ ਉਹ ਥੋੜੇ ਜਿਹੇ ਕੁੱਪੀ ਦੇ ਤੇਲ ਦੇ ਦੁਆਰਾ ਉਹਨੇ ਆਪਣੇ ਭਾਂਡਿਆਂ ਨੂੰ ਤੇਲ ਦੇ ਨਾਲ ਭਰ ਲਿਆ। ਅੱਜ ਜੇ ਤੁਸੀਂ ਵੀ ਆਪਣੇ ਭਾਂਡਿਆਂ ਨੂੰ ਖਾਲੀ ਕਰਕੇ ਪਰਮੇਸ਼ਰ ਦੇ ਅੱਗੇ ਰੱਖ ਦਿਓਗੇ, ਆਪਣੇ ਆਪ ਨੂੰ ਖਾਲੀ ਕਰਕੇ ਪ੍ਰਭੂ ਦੇ ਅੱਗੇ ਰੱਖ ਦੋਗੇ, ਉਹ ਤੁਹਾਨੂੰ ਉਸ ਤੇਲ ਦੇ ਨਾਲ ਭਰ ਦੇਵੇਗਾ, ਉਸ ਮਸਹ ਦੇ ਨਾਲ ਭਰ ਦੇਵੇਗਾ। ਹਾਲੇਲੂਇਆ। ਐਸਾ ਪਰਮੇਸ਼ਵਰ ਹੈ। ਤੇ ਵਚਨ 'ਚ ਲਿਖਿਆ, ਕੁੱਪੀ ਦਾ ਤੇਲ ਮੁੱਕਿਆ ਨਹੀਂ। ਹਾਲੇਲੂਇਆ। ਧਨ ਮੰਗਾਂਗੇ ਪਰਮੇਸ਼ਰ ਦੇ ਕੋਲੋਂ, ਅੱਜ ਆਵੇਗਾ, ਦਸਾਂ ਦਿਨਾਂ ਨੂੰ ਉੱਡ ਜਾਣਾ। ਚੰਗਿਆਈ ਮੰਗਾਂਗੇ, ਮਹੀਨਾ ਰਹੇਗੀ, ਦੋ ਮਹੀਨੇ ਰਹੇਗੀ, ਫੇਰ ਕੋਈ ਜ਼ੁਕਾਮ ਬੁਖਾਰ ਆ ਗਿਆ, ਫੇਰ ਕੁਛ ਹੋ ਗਿਆ, ਸਾਡਾ ਵਿਸ਼ਵਾਸ ਫੇਰ ਡਾਵਾਂ ਡੋਲ ਹੋ ਜਾਣਾ। ਪਰ ਜੇ ਤੁਸੀਂ ਪਵਿੱਤਰ ਆਤਮਾ ਮੰਗੋਗੇ, ਉਹ ਤੁਹਾਨੂੰ ਛੱਡ ਕੇ ਨਹੀਂ ਜਾਵੇਗਾ। ਵਚਨ 'ਚ ਲਿਖਿਆ, ਉਹ ਤੁਹਾਡੇ ਨਾਲ ਹੋਵੇਗਾ ਤੇ ਤੁਹਾਡੇ ਵਿੱਚ ਹੋਵੇਗਾ। ਹਾਲੇਲੂਇਆ। ਆਪਣੇ ਭਾਂਡਿਆਂ ਨੂੰ ਕਾਹਦੇ ਨਾਲ ਭਰਨਾ ਹੈ? ਜੇ ਅੱਜ ਥੋੜਾ ਜਿਹਾ ਅਭਿਸ਼ੇਕ ਤੁਹਾਡੇ ਜੀਵਨ ਦੇ ਵਿੱਚ, ਤਾਂ ਉਹਨੂੰ ਕੀ ਕਰੋ? ਭਰਦੇ ਜਾਓ, ਆਪਣੇ ਆਪ ਨੂੰ ਭਰਦੇ ਜਾਓ। ਆਪਣੇ ਘਰ ਵਿੱਚ ਜਿਹੜੇ ਖਾਲੀ ਭਾਂਡੇ, ਉਹਨਾਂ ਨੂੰ ਵੀ ਭਰਦੇ ਜਾਓ। ਆਂਢ ਗੁਆਂਢ ਭਾਂਡੇ ਲੈ ਕੇ ਉਹਨਾਂ ਨੂੰ ਵੀ ਭਰਦੇ ਜਾਓ। ਤੁਸੀਂ ਜਾਣਦੇ ਕਿ ਮੈਂ ਮੀਟਿੰਗ ਕਿਉਂ ਰੱਖੀ ਹੈ ਬੁੱਧਵਾਰ ਦੀ? ਮੈਂ ਇਸ ਕਰਕੇ ਰੱਖੀ ਆ ਕਿ ਖੁਦਾ ਦੇ ਲੋਕ ਜਿਹੜੇ ਨੇ ਜ਼ਿਆਦਾ ਤੋਂ ਜ਼ਿਆਦਾ ਪ੍ਰਭੂ ਦੇ ਨਾਲ ਸੰਗਤੀ ਕਰਨ ਔਰ ਖੁਦਾ ਦੀ ਆਸ਼ੀਸ਼ ਨੂੰ ਪਾਉਣ। ਹਾਲੇਲੂਇਆ। ਕਿਉਂਕਿ ਉਹ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦਾ ਮਸਹ ਉਤਰੇ ਔਰ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਭਰ ਜਾਣ, ਕਿਉਂਕਿ ਸਾਨੂੰ ਪ੍ਰਭੂ ਨੇ ਸੰਗਤੀ ਕਰਨ ਵਾਸਤੇ ਬੁਲਾਇਆ। ਹਾਲੇਲੂਇਆ। ਇਸ ਸੁਣੇ ਹੋਏ ਵਚਨ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ। ਅੱਖਾਂ ਨੂੰ ਬੰਦ ਕਰਾਂਗੇ, ਦੁਆ ਕਰਾਂਗੇ। ਧੰਨਵਾਦ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਖੁਦਾ ਆਸ਼ੀਸ਼ ਤੇ ਬੜੀ ਬਰਕਤ ਦੇ ਲਈ ਪਿਤਾ ਪਰਮੇਸ਼ਰ। ਸੁਣੇ ਹੋਏ ਵਚਨ ਦੇ ਲਈ ਮੇਰੇ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ। ਤੁਹਾਡੇ ਲੋਕ ਹਜ਼ਾਰ ਗੁਣਾ ਫਲ ਲੈ ਕੇ ਆਉਣ ਯਿਸੂ ਦੇ ਨਾਮ 'ਚ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ, ਯਿਸੂ ਮਸੀਹ ਦੇ ਨਾਮ 'ਚ ਮੰਗਦੇ। ਆਮੀਨ, ਆਮੀਨ। Hallelujah, hallelujah.